ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦ ਭੈੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਨਾਕਾਬੰਦੀ ਦੇ ਦੌਰਾਨ ਸੀਆਈਏ ਸਟਾਫ ਤਰਨਤਾਰਨ ਦੀ ਪੁਲਿਸ ਨੇ ਦੋ ਨੌਜਵਾਨ ਅਤੇ ਇੱਕ ਲੜਕੀ ਨੂੰ ਦੋ ਕਿਲੋ ਪੰਦਰਾਂ ਗ੍ਰਾਮ ਹੈਰੋਇਨ, ਨਗਦ ਰਾਸ਼ੀ, ਦੇਸੀ ਕੱਟਾ ਬਾਰਾਂ ਬੋਰ, ਚਾਰ ਜਿੰਦਾ ਰੌਂਦ, ਇੱਕ ਨੋਟ ਗਿਣਨ ਵਾਲੀ ਮਸ਼ੀਨ, ਕਾਗਜ਼ ਦੇ ਨੋਟ ਤਿਆਰ ਕਰਨ ਵਾਸਤੇ ਤਿੰਨ ਦਸਤੇ, ਦੋ ਕਟਰ, ਦੋ ਹਜ਼ਾਰ ਰੁਪਏ ਦੇ ਤਿਆਰ ਕੀਤੇ ਨੋਟਾਂ ਦੇ ਤਿੰਨ ਬੰਡਲ ਅਤੇ ਪੰਜ ਸੌ ਰੁਪਏ ਦੇ ਨੋਟਾਂ ਦੇ ਤਿਆਰ ਕਰਨ ਵਾਲੇ ਚਾਰ ਬੰਡਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਕੁਲਦੀਪ ਸਿੰਘ ਚਾਹਲ ਨੇ ਦੱਸਿਆ ਕਿ ਨਾਮਵਰ ਗੈਂਗਸਟਰ ਵਿਕਰਮਜੀਤ ਸਿੰਘ ਉਰਫ ਵਿੱਕੀ ਵਰਲਡ ਨੇ ਨੌਜਵਾਨ ਲੜਕੇ ਅਤੇ ਲੜਕੀਆਂ ਨਾਲ ਮਿਲ ਕੇ ਇੱਕ ਗਰੋਹ ਬਣਾਇਆ ਹੋਇਆ ਹੈ ਅਤੇ ਇਹ ਵੱਡੀ ਪੱਧਰ ਤੇ ਹੈਰੋਇਨ ਵੇਚਦੇ ਹਨ, ਜਿਨ੍ਹਾਂ ਨੂੰ ਨਾਕਾਬੰਦੀ ਦੌਰਾਨ ਚਿੱਟੇ ਰੰਗ ਦੀ ਗੱਡੀ ਵਿੱਚ, ਜੋ ਕਿ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੀ ਸੀ, ਨੂੰ ਨਾਕਾਬੰਦੀ ਦੌਰਾਨ ਕਾਬੂ ਕੀਤਾ ਗਿਆ। ਨਾਕਾਬੰਦੀ ਦੌਰਾਨ ਕਾਰ ਵਿੱਚ ਬੈਠੇ ਦੋ ਲੜਕੇ ਅਤੇ ਇੱਕ ਲੜਕੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਤਲਾਸ਼ੀ ਦੌਰਾਨ ਰਿਸ਼ੂ ਉਰਫ ਬਾਬਾ ਕੋਲੋਂ ਇੱਕ ਕਿਲੋ ਵੀਹ ਗ੍ਰਾਮ ਹੈਰੋਇਨ, ਤੀਹ ਬੋਰ ਦਾ ਇੱਕ ਪਿਸਟਲ ਸਮੇਤ ਮੈਗਜ਼ੀਨ, ਇੱਕ ਰੌਂਦ ਤੀਹ ਬੋਰ ਅਤੇ ਸੱਠ ਹਜ਼ਾਰ ਰੁਪਏ ਭਾਰਤੀ ਕਰੰਸੀ, ਪ੍ਰੇਮ ਸਿੰਘ ਉਰਫ ਪ੍ਰੇਮਾ ਕੋਲੋਂ ਇੱਕ ਕਿਲੋ ਪੰਜੀ ਗ੍ਰਾਮ ਹੈਰੋਇਨ, ਪਿਸਟਲ ਤੀਹ ਗ੍ਰਾਮ ਤੀਹ ਬੋਰ ਸਮੇਤ ਮੈਗਜ਼ੀਨ, ਜ਼ਿੰਦਾ ਰੌਂਦ ਅਤੇ ਅਠਾਹਠ ਹਜ਼ਾਰ ਰੁਪਏ ਭਾਰਤੀ ਕਰੰਸੀ ਬਰਾਮਦ ਕੀਤੀ ਗਈ। ਇੰਨਾ ਹੀ ਨਹੀਂ, ਉਹਨਾਂ ਦੇ ਨਾਲ ਲੜਕੀ ਮਨਦੀਪ ਕੌਰ ਪਾਸੋਂ ਪੱਚੀ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਥਾਣਾ ਸਦਰ ਤਰਨਤਾਰਨ ਦੇ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਪਾਸੋਂ ਹੋਰ ਸੁਰਾਗ ਬਰਾਮਦ ਹੋਣ ਲਈ ਦੀ ਵੀ ਉਮੀਦ ਹੈ। ਤਰਨਤਾਰਨ ਤੋਂ ਬਿਊਰੋ ਰਿਪੋਰਟ।
ਵਾਸਤੇ
ਸਰ, ਜਿਹੜਾ ਉਹ ਏਕਲ ਗੱਡੀ ਮਰਿਆ ਸੀ,
ਸਾਡੀ ਸੀਆਈਏ ਟੀਮ ਤੇ ਐਸਪੀਡੀ ਦੀ ਜਿਹੜੀ ਅਗਵਾਈ 'ਚ ਅਸੀਂ ਇੱਕ ਆਪਰੇਸ਼ਨ ਚਲਾਇਆ ਸੀਗਾ, ਜਿਹਦੇ 'ਚ ਨਾ ਵਿਕਰਮਜੀਤ ਸਿੰਘ ਐਲੀਅਸ ਵਿੱਕੀ ਵਰਲਡ ਦਾ ਇੱਕ ਗੈਂਗ ਸੀਗਾ ਜੀ, ਕਾਫੀ ਹਾਈ ਲੈਵਲ ਤੇ ਲੁੱਟਾਂ ਖੋਹਾਂ ਤੇ ਇਲਾਵਾ ਤੇ ਡਰੱਗਸ ਦੇ ਕੇਸ ਮਤਲਬ ਜਿਹੜੇ ਆਪਰੇਟ ਕਰਦਾ ਸੀਗਾ। ਐਂਡ ਇਹਦੇ 'ਚ ਅਸੀਂ ਅੱਜ ਜਦੋਂ ਸਾਰਾ ਆਪਰੇਸ਼ਨ ਕੰਪਲੀਟ ਹੋਇਆ ਤਾਂ ਤਿੰਨ ਅਸੀਂ ਇਸਮੇ ਸ਼ਖਸੀਅਤ ਜਿਹੜੇ ਤਿੰਨ ਬੰਦੇ ਅਸੀਂ ਫੜੇ, ਅਸ਼ਵਨੀ ਕੁਮਾਰ ਐਲੀਅਸ, ਸੌਰੀ, ਜਿਹੜੇ ਫੜਨ ਵਾਲੇ ਬੰਦੇ ਹੈਗੇ, ਇੱਕ ਸਾਬੀ ਹੈਗਾ ਜਿਹੜਾ ਰਿਸ਼ਭ ਅਲੀਅਸ ਰਿਸ਼ੂ ਐਂਡ ਇੱਕ Prem Singh alias Prema and Mandeep Kaur alias Meenu, ਜਿਹੜੇ ਤੇ ਦੋ ਬੰਦੇ ਔਰ ਨੋਮੀਨੇਟ ਹੈ ਅਸ਼ਵਨੀ ਕੁਮਾਰ ਸੈਫੀ ਔਰ ਮਲਕ ਮਲਕੀਤ ਸਿੰਘ ਵਾਸੀ ਪੁੰਦਾ। ਇਹ ਅਸੀਂ ਅਜੇ ਮਤਲਬ ਰਾਉਂਡ ਅਪ ਦੋ ਕਰਨੇ ਬਾਕੀ, ਤਿੰਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ। ਇਹਨਾਂ ਤੋਂ ਜਦੋਂ ਅਸੀਂ ਇਹਨਾਂ ਦੀ ਤਲਾਸ਼ੀ ਵਗੈਰਾ ਲਈ, ਇੱਕ ਗੱਡੀ ਹੈ ਕਰੇਟਾ ਗੱਡੀ ਵਾਈਟ ਕਲਰ ਦੀ ਬਿਨਾਂ ਨੰਬਰ ਦੀ ਮਿਲੀ ਹੈ। ਉਸ ਤੋਂ ਇਲਾਵਾ ਢਾਈ ਲੱਖ ਰੁਪਏ ਇਹਨਾਂ ਦੀ ਜਿਹੜੀ ਹੈਗੀ ਹੈ ਡਰੱਗਸ ਮਨੀ ਔਰ ਤਕਰੀਬਨ ਢਾਈ ਕਿਲੋ ਇਹਨਾਂ ਤੋਂ ਹੈਰੋਇਨ ਮਿਲੀ ਹੈ। ਉਸ ਤੋਂ ਇਲਾਵਾ ਇਹਨਾਂ ਦੇ ਕੋਲੇ ਜੈਸੇ ਪੈਸੇ ਗਿਣਨ ਦੀ ਕੋਈ ਮਸ਼ੀਨ ਹੈਗੀ ਹੈ, ਇਸ ਤਰ੍ਹਾਂ ਦੀ ਕੋਈ ਕਈ ਚੀਜ਼ਾਂ ਮਿਲੀ ਹੈ। ਬਾਕੀ ਜਦੋਂ ਅਸੀਂ ਅੱਜ ਇਹਨੂੰ ਕੋਰਟ 'ਚ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਤੋਂ ਬਾਅਦ ਜੋ ਪੁੱਛਗਿੱਛ ਸਾਹਮਣੇ ਚੀਜ਼ ਆਏਗੀ, ਫਿਰ ਤੁਹਾਨੂੰ ਬਰੀਫ ਕਰ ਦਾਂਗੇ।
ਸਰ, ਇਹਨਾਂ ਬੰਦੇ ਤੇ ਪਹਿਲਾਂ ਵੀ ਕੋਈ ਪਰਚੇ ਵਗੈਰਾ ਕੇਸ ਦਰਜ ਨੇ?
ਜੇ ਵਿੱਕੀ ਜਿਹੜਾ ਹੈਗਾ, ਵਿਕਰਮਜੀਤ ਹੈਗਾ, ਇਹ ਕਾਫੀ ਕਾਫੀ ਮੁਕੱਦਮੇ ਇਸ ਤੇ ਰਜਿਸਟਰਡ ਹੈਗੇ, ਤਰਨਤਾਰਨ ਏਰੀਆ 'ਚ ਹੈਗੇ, ਅੰਮ੍ਰਿਤਸਰ ਮੇ ਵੀ ਹੈਗੇ।
ਮਤਲਬ ਆਲ ਓਵਰ ਪੰਜਾਬ 'ਚ ਇਹ ਗੈਂਗ ਤਰਨ ਤਾਰਨ 'ਚ ਸਕਰੀਏ ਸੀ ਕਿ ਪੂਰੇ ਪੰਜਾਬ ਜਾਂ ਅੰਤਰਰਾਜੀ ਗੈਂਗ ਹੈ?
ਇਹ ਇਹ ਇਹਨਾਂ ਦੇ ਜਿਹੜਾ ਜਦੋਂ ਤੱਕ ਜਿਵੇਂ ਇਹਨਾਂ ਦੇ ਕੋਲੇ ਅੱਜ ਬਰਾਮਦਗੀ ਹੋਈ ਹੈ, ਬਾਕੀ ਕਾਫੀ ਪੁੱਛਤਾਛ ਹੋਰ ਕਰਨੀ ਬਾਕੀ ਹੈ, ਜੋ ਕੰਪਲੀਟ ਹੋ ਜਾਏਗੀ ਉਸ ਤੋਂ ਬਾਅਦ ਹੀ ਕਹਿੰਦੇ। ਬਟ ਜਿਹੜਾ ਪ੍ਰਾਈਮਾ ਫੇਸਿਸ ਦੇਖਣ ਤੋਂ ਇਹੀ ਪਤਾ ਲੱਗਦਾ ਕਿ ਕਾਫੀ ਵੱਡੇ ਲੈਵਲ ਤੇ ਨਸ਼ੇ ਦਾ ਧੰਦਾ ਕਰਦਾ ਹੈ। ਠੀਕ ਹੈ।
ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ਏਡੀਐਮ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।